ਅੱਗੇ ਤਾਂ ਬਹੁਤ ਜ਼ਬਰਦਸਤ ਤਰੀਕੇ ਦੀ ਨਾਕਾਬੰਦੀ ਹੈ, ਜ਼ਬਰਦਸਤ ਤਰੀਕੇ ਦੀ ਬੈਰੀਕੇਟਿੰਗ ਹੈ, ਅੱਗੇ ਜਾਣਾ ਤਾਂ ਪੋਸੀਬਲ ਲੱਗਦਾ ਨਹੀਂ। ਕੀ ਲੱਗਦਾ ਹੁਣ ਅਗਲਾ ਪਲਾਨ ਕੀ ਹੈ?
आप पीछे जाइए प्लीज, पीछे जाइए प्लीज।
ਇਹ ਪੈਦਲ ਤੁਰੇ ਜਾਣ ਵਾਲਿਆਂ ਨੂੰ ਦੇਸ਼ ਦੇ ਕਾਨੂੰਨ ਅਮਲ ਲਈ ਖਤਰਾ ਕਿਵੇਂ ਦੱਸਦੇ ਹੈਗੇ ਆ? ਕਿ 100 ਦਾ ਜਥਾ ਜੇ ਦਿੱਲੀ ਤੁਰਿਆ ਜਾਂਦਾ, ਕਿੰਨੇ ਦਿਨਾਂ ਜਾਂਦਾ ਇਹ ਤਾਂ ਪਤਾ ਨਹੀਂ, ਉਹ ਅਮਨ ਕਾਨੂੰਨ ਨੂੰ ਕਿਵੇਂ ਖਤਰਾ ਹੈਗਾ?
ਤੁਹਾਨੂੰ ਪਤਾ ਕਿ ਉਧਰੋਂ ਗੋਲੇ ਵੀ ਚੱਲਣਗੇ, ਡਾਂਗਾਂ ਵੀ ਚੱਲਣਗੀਆਂ ਔਰ ਬੈਰੀਕੇਡ ਐਡੇ ਸਖਤ ਲਾਏ ਹੋਏ ਆ ਕਿ ਸਿੰਗਲ ਬੰਦਾ ਤਾਂ ਲੰਘ ਹੀ ਨਹੀਂ ਸਕਦਾ, ਟਰੈਕਟਰ ਦੇ ਨਾਲ ਵੀ ਪੱਟਣਾ ਤਾਂ ਔਖਾ ਹੋ ਜਾਊਗਾ ਇੱਕ ਵਾਰ। ਤਾਂ ਤੁਸੀਂ ਆਪਦਾ ਹੀ ਨੁਕਸਾਨ ਕਰਾਉਣ ਵਾਸਤੇ ਆਪਦੇ ਬੰਦਿਆਂ ਦਾ ਜਾ ਰਹੇ ਹੋ, ਇਹ ਆਮ ਲੋਕਾਂ ਦੇ ਵਿੱਚ ਗੱਲ ਜਾ ਰਹੀ ਹੈ।
ਬਗੈਰ ਨੁਕਸਾਨ ਕਰਾਏ ਸਰਕਾਰ ਤਾਂ ਕੁਝ ਦਊਗੀ ਨਹੀਂ। ਉੱਦਾਂ ਤਾਂ ਹਰ ਟੀਮ ਚਾਹੁੰਦੀ ਹੈ ਵੀ ਸਾਡਾ ਨੁਕਸਾਨ ਘੱਟ ਤੋਂ ਘੱਟ ਹੋਵੇ ਤਾਂ ਵੱਧ।
ਕਿੰਨੇ ਬੰਦੇ ਫੱਟੜ ਵੀ ਤਾਂ ਹੋਏ ਨਾ ਤੁਹਾਡੇ, ਕਿਉਂਕਿ ਵਿਚਾਰੇ ਨਿਹੱਥੇ ਬੰਦੇ ਸੀਗੇ, ਉਹਨਾਂ ਦੇ ਉੱਪਰ ਫਾਇਰ ਹੋ ਰਹੇ ਸੀ, ਟੀਅਰ ਗੈਸ ਦੇ ਗੋਲੇ, ਕਈਆਂ ਦੇ ਸ਼ੈੱਲ ਵੱਜੇ ਆ, ਕਿੰਨੇ ਸੁਰਜੀਤ ਸਿੰਘ ਫੂਲ ਦੇ ਵੀ ਸ਼ਾਇਦ ਢਿੱਡ ਤੇ ਲੱਗਿਆ ਕੁਛ ਟੀਅਰ ਗੈਸ ਦਾ ਗੋਲਾ ਦੱਸਿਆ ਜਾ ਰਿਹਾ। ਤੇ ਬਹੁਤ ਸਾਰੇ ਲੋਕ ਫੱਟੜ ਹੋ ਗਏ ਆ, ਲੋਕ ਤਾਂ ਵਾਪਸ ਮੁੜਨ ਲੱਗ ਜਾਣਗੇ, ਇਹ ਨਹੀਂ ਲੱਗਦਾ ਤੁਹਾਨੂੰ?
ਦੁਨੀਆ ਨੂੰ ਇਹੀ ਦੱਸਣਾ ਚਾਹੁੰਦੇ ਵੀ ਇੱਥੇ ਕੋਈ ਡੈਮੋਕ੍ਰੇਸੀ ਹੈ ਨਹੀਂ। ਕਹੀ ਜਾਂਦੀ ਹੈ ਵੀ ਭਾਰਤ ਇੱਕ ਡੈਮੋਕ੍ਰੈਟਿਕ ਮੁਲਕ ਹੈਗਾ, ਅਸਲ ਇਹ ਡਿਕਟੇਟਰਸ਼ਿਪ ਵੱਲ ਵੱਧ ਰਿਹਾ ਹੈਗਾ। ਨਹੀਂ ਤਾਂ ਸਾਡੇ ਮੁਲਕ 'ਚ ਸਾਨੂੰ ਪੀਸਫੁਲੀ ਅੰਦੋਲਨ ਕਰਨ ਦਾ, ਆਪਦੀ ਗੱਲ ਕਰਨ ਦਾ ਹੱਕ ਤੇ ਹੈਗਾ ਨਾ। ਦੇਸ਼ ਦੀ ਰਾਜਧਾਨੀ ਤਾਂ ਸਾਰਿਆਂ ਦੀ ਹੈ ਨਾ।
ਤੁਸੀਂ ਦਿੱਲੀ ਜਾਣਾ ਚਾਹੁੰਦੇ ਹੋ, ਦਿੱਲੀ ਜਾ ਕੇ ਕੀ ਤੁਹਾਡਾ ਮੁੱਖ ਟੀਚਾ ਦਿੱਲੀ ਜਾਣਾ, ਦਿੱਲੀ ਜਾ ਕੇ ਪ੍ਰੋਟੈਸਟ ਕਰਨਾ? ਦਿੱਲੀ ਦੇ ਵਿੱਚ ਕੋਈ ਜਗ੍ਹਾ ਮੰਗੀ ਹੈ ਤੁਸੀਂ ਕੇਂਦਰ ਸਰਕਾਰ ਦੇ ਕੋਲੋਂ ਜਾਂ ਦਿੱਲੀ ਪ੍ਰਸ਼ਾਸਨ ਦੇ ਕੋਲੋਂ ਕਿ ਭਾਈ ਸਾਨੂੰ ਕੋਈ ਆਪ ਸਪੈਸੀਫਿਕ ਜਗ੍ਹਾ ਦੇ ਦਿਓ?
ਨਾ, ਅਸੀਂ ਇਹੀ
ਇਹ ਹੱਲ ਲੱਗਦਾ ਤੁਹਾਨੂੰ ਕਿ ਸਿਰਫ ਦਿੱਲੀ ਜਾ ਕੇ, ਦਿੱਲੀ ਜਾਣਾ ਹੀ ਮੁੱਖ ਮੰਤਵ ਆ?
ਉਹ 10 ਦਿਨ ਖਤਰਾ ਕੀ ਹੈ ਸਾਡੇ ਤੋਂ? ਹਾਂ, ਉਹ ਕਹਿੰਦੇ ਵੀ ਅਸੀਂ ਅੰਦੋਲਨ ਕਰਨ ਹੀ ਨਹੀਂ ਦੇਣਾ ਤੁਹਾਨੂੰ।
ਮੈਨੂੰ ਇਹ ਦੱਸੋ, ਰਵਨੀਤ ਬਿੱਟੂ ਦਾ ਬਿਆਨ ਆ ਜਾਂਦਾ, ਉਹ ਕਹਿੰਦੇ ਕਿ ਜਥੇਬੰਦੀਆਂ ਇਕੱਠੀਆਂ ਨਹੀਂ ਗੀਆਂ, ਜਥੇਬੰਦੀਆਂ ਇਕੱਠੀਆਂ ਹੋ ਜਾਣ, ਕਹਿੰਦੇ ਕਿ ਕਿਹਦੇ ਨਾਲ ਗੱਲ ਕਿਹਦੇ ਨਾਲ ਕਰੀਏ। ਮੰਗਾਂ ਤੁਹਾਡੀਆਂ ਸਾਰਿਆਂ ਦੀਆਂ ਇੱਕੋ ਜਿਹੀਆਂ ਹੀ ਨੇ, ਤੁਸੀਂ ਕਿਉਂਕਿ ਮੰਗਾਂ ਦੇ ਉੱਪਰ ਪ੍ਰੋਟੈਸਟ ਕਰ ਰਹੇ ਹੋ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਨਾਲ ਸੰਬੰਧ ਰੱਖਣ ਵਾਲੀਆਂ ਮੰਗਾਂ ਨੇ, ਉਹ ਕਹਿੰਦੇ ਕਿ ਅਸੀਂ ਵੀ ਕਿਸਾਨਾਂ ਦੇ ਹਿਤੈਸ਼ੀ ਹਾਂ, ਇਕੱਠੇ ਹੋਣ ਤੇ ਕੋਈ ਗੱਲ ਬਣ ਨਹੀਂ ਸਕਦੀ, ਲੱਗਦਾ ਤੁਹਾਨੂੰ? ਅਗਲਾ ਸਟੈਪ ਹੁਣ ਕੀ ਹੈ ਅੰਦੋਲਨ ਦਾ?
ਨਹੀਂ, ਦੇਖੋ
ਕਿਉਂਕਿ ਇੱਕ ਪਾਸੇ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ, ਦੂਸਰੇ ਪਾਸੇ ਸ਼ੰਭੂ ਤੇ ਇਸ ਤਰ੍ਹਾਂ ਦਾ ਪ੍ਰੋਟੈਸਟ।
ਇਹ ਦੋਵੇਂ ਸਵਾਲ ਤੇ ਆ 10 ਮਹੀਨੇ ਕਾਵਾਂ ਕਰਲਾਉਂਦੇ ਰਹੇ ਵੀ ਟਰਾਲੀ ਠੀਕ ਨਹੀਂ, ਟਰੈਕਟਰ ਠੀਕ ਨਹੀਂ, ਇਹਦੇ 'ਚ ਹਥਿਆਰ ਆ, ਪੀਸਫੁਲੀ ਚਲੇ ਜਾਓ। ਕਮੇਟੀਆਂ 'ਚ ਗੱਲਾਂ ਆ ਗਈਆਂ, ਅਦਾਲਤਾਂ 'ਚ ਗੱਲਾਂ ਚਲੀਆਂ ਗਈਆਂ। ਠੀਕ ਹੈ ਜੀ, ਅਸੀਂ ਦੁਨੀਆ ਨੂੰ ਵਿਖਾਉਣ ਵਾਸਤੇ ਵੀ ਇਹਨਾਂ ਜਾਨ ਤਾਂ ਨਹੀਂ ਦੇਣਾ, ਆਮ ਜਨਤਾ ਨੂੰ, ਟਰਾਂਸਪੋਰਟਰਾਂ ਨੂੰ, ਠੀਕ ਹੈ ਜੀ, ਵਪਾਰੀਆਂ ਨੂੰ, ਵੀ ਲੋਕਾਂ ਨੂੰ ਦਿਖ ਪਿਆ ਵੀ ਕਿਹੜੇ ਰੋਕਦੇ ਆ, ਜਿਹੜੇ ਸਾਨੂੰ ਤਾਲਿਬਾਨੀ ਕਹੀ ਜਾਂਦੇ ਆ, ਨਕਸਲੀ ਕਹੀ ਜਾਂਦੇ ਆ, ਖਾਲਿਸਤਾਨੀ ਕਹੀ ਜਾਂਦੇ, ਪਾਕਿਸਤਾਨੀ, ਉਹ ਘੱਟ ਤਾਂ ਨਹੀਂ ਗੁਜ਼ਾਰਨਗੇ। ਉਹਨਾਂ ਨੂੰ ਸਾਡੇ ਵਾਲਾ ਝੰਡਾ ਵੀ ਕਹਿੰਦੇ ਵੀ ਨੇਜਾ ਦੀ ਦਾ ਜੀ, ਇਹ ਤਾਂ ਨੇਜਾ।
ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਕਿ ਉਹ ਸ਼ੰਭੂ ਬਾਰਡਰ ਤੋਂ ਦਿੱਲੀ ਪੈਦਲ ਜਾਣਗੇ ਔਰ ਟਕਰਾਅ ਵੀ ਹੋਇਆ। ਕਿਸਾਨ ਜਾ ਰਹੇ ਸੀਗੇ ਜਦੋਂ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਔਰ ਬੈਰੀਅਰ ਨਹੀਂ ਕ੍ਰਾਸ ਕਰਨ ਦਿੱਤਾ, ਟੀਅਰ ਗੈਸ ਦੇ ਗੋਲੇ ਦਾਗੇ ਗਏ ਔਰ ਕਈ ਕਿਸਾਨ ਜ਼ਖਮੀ ਹੋਏ ਆ। ਗੱਲਬਾਤ ਕਰਾਂਗੇ ਕਿ ਅਗਲੀ ਰਣਨੀਤੀ ਕਿਸਾਨਾਂ ਦੀ ਕੀ ਹੈ, ਕਿਸਾਨ ਜਥੇਬੰਦੀਆਂ ਦਾ ਅਗਲਾ ਸਟੈਪ ਕੀ ਹੋਏਗਾ। ਸਰਵਣ ਸਿੰਘ ਪੰਧੇਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਪੰਧੇਰ ਸਾਹਿਬ, ਕੀ ਸਟੈਪ ਸੋਚਦੇ ਹੋ ਤੁਸੀਂ ਅਗਲੇ, ਕਿ ਜਿਸ ਤਰ੍ਹਾਂ ਹੋਇਆ ਜੋ ਵੀ ਹੋਇਆ, ਕਿਉਂਕਿ ਲਗਾਤਾਰ ਟੀਅਰ ਗੈਸ ਦੇ ਗੋਲੇ ਦਾਗੇ ਜਾ ਰਹੇ ਸੀ, ਇਹ ਕਿਹਾ ਜਾ ਰਿਹਾ ਸੀ ਕਿ ਬਿਲਕੁਲ ਨੇੜੇ ਵੀ ਨਾ ਆਓ ਬੈਰੀਕੇਡ ਦੇ, ਬੈਰੀਕੇਡ ਚਲੋ ਖਦੇੜ ਕੇ ਥੋੜ੍ਹੇ ਬਹੁਤ ਸੁੱਟੇ, ਪਰ ਅੱਗੇ ਤਾਂ ਬਹੁਤ ਜ਼ਬਰਦਸਤ ਤਰੀਕੇ ਦੀ ਨਾਕਾਬੰਦੀ ਹੈ, ਜ਼ਬਰਦਸਤ ਤਰੀਕੇ ਦੀ ਬੈਰੀਕੇਟਿੰਗ ਹੈ, ਅੱਗੇ ਜਾਣਾ ਤਾਂ ਪੋਸੀਬਲ ਲੱਗਦਾ ਨਹੀਂ। ਕੀ ਲੱਗਦਾ ਹੁਣ ਅਗਲਾ ਪਲਾਨ ਕੀ ਹੈ?
ਆ ਦੇਖੋ, ਇੱਕ ਤਾਂ ਜਿਹੜਾ ਭਾਜਪਾ ਦਾ ਅਸੀਂ ਪਹਿਲੋਂ ਦੋਵਾਂ ਫੋਰਮਾਂ ਵੱਲੋਂ ਪੰਜਾਬ ਦੇ ਵਿੱਚ ਉਹਨਾਂ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ, ਉਹਨੂੰ ਦੋਹਰੇ ਰਿਪੀਟ ਕਰ ਰਹੇ ਹਾਂ ਵੀ ਇਹਨੂੰ ਹੁਣ ਤੇਜ਼ ਕੀਤਾ ਜਾਣਾ ਚਾਹੀਦਾ। ਇਹਨਾਂ ਕੋਲ ਸਵਾਲ ਹੋਣੇ ਚਾਹੀਦੇ ਆ ਵੀ ਕਿਉਂ ਸਾਡੇ ਨਾਲ ਧੱਕਾ ਕਰ ਰਹੇ। ਆਮ ਜਨਤਾ ਨੂੰ ਅਪੀਲ ਕਰਦੇ, ਜਿੱਥੇ ਪਿੰਡਾਂ ਜਾਂਦੇ ਸਵਾਲ ਕਰੋ ਇਹਨਾਂ ਨੂੰ, ਦੇਸ਼ ਦੇ ਕਿਸਾਨ ਮਜ਼ਦੂਰ ਦੀ ਲੜਾਈ ਹੈਗੀ ਆ। ਤੁਹਾਡੀ ਗੱਲ ਠੀਕ ਹੈ, ਵੈਸੇ ਵੀ 101 ਬੰਦਾ ਜੇ ਪੁਲਿਸ ਵੀ ਠਾਣ ਲਏ, ਅਰਧ ਸੈਨਿਕ ਫੋਰਸ ਨਾ ਵੀ ਲੱਗੇ ਹੋਏ ਤਾਂ ਬੈਰੀਕੇਡ ਨਹੀਂ ਤੋੜ ਸਕਦਾ ਹੁੰਦਾ, ਠੀਕ ਹੈ। ਸਵਾਲ ਤੇ ਆ 10 ਮਹੀਨੇ ਕਾਂ ਵਾਂਗ ਕਰਲਾਉਂਦੇ ਰਹੇ ਵੀ ਟਰਾਲੀ ਠੀਕ ਨਹੀਂ, ਟਰੈਕਟਰ ਠੀਕ ਨਹੀਂ, ਇਹਦੇ 'ਚ ਹਥਿਆਰ ਆ, ਪੀਸਫੁਲੀ ਚਲੇ ਜਾਓ। ਕਮੇਟੀਆਂ 'ਚ ਗੱਲਾਂ ਆ ਗਈਆਂ, ਅਦਾਲਤਾਂ 'ਚ ਗੱਲਾਂ ਚਲੀਆਂ ਗਈਆਂ, ਠੀਕ ਹੈ ਜੀ। ਅਸੀਂ ਦੁਨੀਆ ਨੂੰ ਵਿਖਾਉਣ ਵਾਸਤੇ ਵੀ ਇਹਨਾਂ ਜਾਨ ਤਾਂ ਨਹੀਂ ਦੇਣਾ, ਆਮ ਜਨਤਾ ਨੂੰ, ਟਰਾਂਸਪੋਰਟਰਾਂ ਨੂੰ, ਠੀਕ ਹੈ ਜੀ, ਵਪਾਰੀਆਂ ਨੂੰ, ਵੀ ਲੋਕਾਂ ਨੂੰ ਦਿਖ ਪਿਆ ਵੀ ਕਿਹੜੇ ਰੋਕਦੇ ਆ। ਹੁਣ ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਪੈਦਲ ਤੁਰੇ ਜਾਣ ਵਾਲਿਆਂ ਨੂੰ ਦੇਸ਼ ਦੇ ਕਾਨੂੰਨ ਅਮਲ ਲਈ ਖਤਰਾ ਕਿਵੇਂ ਦੱਸਦੇ ਹੈਗੇ ਆ। ਵੀ 100 ਦਾ ਜਥਾ ਜੇ ਦਿੱਲੀ ਤੁਰਿਆ ਜਾਂਦਾ, ਕਿੰਨੇ ਦਿਨਾਂ ਜਾਂਦਾ ਇਹ ਤਾਂ ਪਤਾ ਨਹੀਂ, ਉਹ ਅਮਨ ਕਾਨੂੰਨ ਨੂੰ ਕਿਵੇਂ ਖਤਰਾ ਹੈਗਾ, ਨੰਗੇ, ਠੀਕ ਹੈ, ਧੜ ਜਾਂਦਾ। ਤੋ ਅਸੀਂ ਅਖਲਾਕੀ ਤੌਰ ਤੇ ਸਾਡੀ ਜਿੱਤ ਹੋਈ ਆ, ਨੈਤਿਕ ਤੌਰ ਤੇ ਮੋਦੀ ਸਰਕਾਰ ਦੀ ਹਾਰ ਹੋਈ ਆ, ਉਹਨਾਂ ਕੋਲ ਕਹਿਣ ਨੂੰ ਕੁਛ ਨਹੀਂ ਹੈਗਾ। ਫਿਰ ਵੀ ਦੇਸ਼ ਦੀ ਮਸ਼ੀਨਰੀ ਆ, ਉਹਨਾਂ ਕੋਲ ਪ੍ਰਚਾਰ ਮਾਧਿਅਮ ਬਹੁਤ ਵੱਡੇ ਆ, ਉਹ ਬਿਲਕੁਲ ਸਾਡੇ ਖਿਲਾਫ ਪ੍ਰਚਾਰ ਕਰਨਗੇ। ਜਿਹੜੇ ਸਾਨੂੰ ਤਾਲਿਬਾਨੀ ਕਹੀ ਜਾਂਦੇ ਆ, ਨਕਸਲੀ ਕਹੀ ਜਾਂਦੇ ਆ, ਖਾਲਿਸਤਾਨੀ ਕਹੀ ਜਾਂਦੇ, ਪਾਕਿਸਤਾਨੀ, ਉਹ ਘੱਟ ਤਾਂ ਨਹੀਂ ਗੁਜ਼ਾਰਨਗੇ। ਉਹਨਾਂ ਨੂੰ ਸਾਡੇ ਵਾਲਾ ਝੰਡਾ ਵੀ ਕਹਿੰਦੇ ਵੀ ਨੇਜਾ ਦੀਂਹਦਾ ਜੀ, ਇਹ ਤਾਂ ਨੇਜਾ।
ਵਾਰ-ਵਾਰ ਤੁਹਾਨੂੰ ਇਹ ਕਿਹਾ ਜਾ ਰਿਹਾ ਸੀਗਾ ਕਿ ਡੰਡੇ ਦੇ ਉੱਪਰ ਨੇਜਾ ਲੱਗਿਆ ਹੋਇਆ, ਨੇਜੇ 'ਚ ਝੰਡਾ ਫਸਾਇਆ ਹੋਇਆ।
ਨਾ ਨਾ, ਉਹ ਤਾਂ ਬਦਨਾਮ ਕਰਦੇ ਆ ਨਾ। ਜਿਹੜਾ ਡੀਸੀ ਅੰਬਾਲਾ ਨੇ ਕਿਹਾ ਸੀ ਮਾਰੂ ਹਥਿਆਰ, ਤੁਸੀਂ ਨਿਰਪੱਖਤਾ ਨਾਲ ਬੋਲੋ, ਸਾਡਾ ਵੀ ਤੁਹਾਨੂੰ ਲੱਗਿਆ ਵੀ ਕਿਹੜਾ ਮਾਰੂ ਹਥਿਆਰ ਸੀ ਸਾਡੇ ਕੋਲੇ। ਅਸੀਂ ਜਾਬਤਾ ਰੱਖਣ 'ਚ ਕਾਮਯਾਬ, ਇਹ ਸਾਡੀ ਸਭ ਤੋਂ ਵੱਡੀ ਕਾਮਯਾਬੀ ਹੈ। ਅਸੀਂ ਜਜ਼ਬਾਤੀ ਨਹੀਂ ਹੋਣ ਦਿੱਤਾ ਲੋਕਾਂ ਨੂੰ। ਸਾਡੇ ਜ਼ਖਮੀ ਹੋਏ, ਸਾਨੂੰ ਵੱਧ ਜ਼ਖਮੀ ਹੁੰਦੇ, ਅਣਖ ਦਾ ਸਵਾਲ ਨਹੀਂ ਲੜਨਾ, ਅਸੀਂ ਵਾਪਸ ਕਰ ਲਿਆ, ਇੱਕ ਸਟੈਪ ਅੱਗੇ ਇੱਕ ਸਟੈਪ ਪਿੱਛੇ।
ਰਿਕਵਰੀ ਕਰਾਂਗੇ। ਸਰਕਾਰ ਨੇ ਕਿਹਾ ਤੁਸੀਂ ਦੱਸੋ, ਅਸੀਂ ਕਿਹਾ ਜਾਂ ਦਿੱਲੀ ਜਾਣ ਦਿਓ ਜਾਂ ਗੱਲਬਾਤ ਕਰੋ। ਮੰਗ ਪੱਤਰ ਮੰਗਿਆ, ਭੇਜ ਦਿੱਤਾ ਹੈਗਾ। ਗੱਲਬਾਤ ਲਈ ਇੱਕ ਦਿਨ ਦਾ ਸਮਾਂ ਦੇ ਦਿੱਤਾ ਲੋਕਾਂ ਨੂੰ ਦਿਖਾਉਣ ਲਈ, ਭਾਵੇਂ ਸਾਨੂੰ ਵੀ ਪਤਾ ਗੱਲ ਉਹਨਾਂ ਕਰਨੀ ਹੈ ਚਾਹੇ ਨਹੀਂ ਕਰਨੀ, ਵੀ ਲੋਕ ਇਹ ਨਾ ਕਹਿਣ ਅਸੀਂ ਗੱਲਬਾਤ ਲਈ ਤਿਆਰ ਨਹੀਂ, ਅਸੀਂ ਟਕਰਾਅ ਚਾਹੁੰਦੇ ਹਾਂ। ਅਸੀਂ ਗੱਲਬਾਤ ਦਾ ਰਾਹ ਵੀ ਖੋਲ੍ਹਿਆ ਹੈਗਾ ਤੇ ਪੀਸਫੁਲੀ ਆਪਣਾ ਅੰਦੋਲਨ ਵੀ ਚਲਾ ਰਹੇ ਹਾਂ।
ਇੱਕ ਡੈਡਲੌਕ ਆ ਗਿਆ ਸੀ, ਉਸ ਕਰਕੇ ਤੁਹਾਨੂੰ ਇੱਕ ਕਾਲ ਦੇਣੀ ਪਈ ਕਿ ਸਰਕਾਰ ਤੱਕ ਗੱਲ ਪਹੁੰਚੇ, ਭਾਈ ਸਾਡੇ ਨਾਲ ਅਪਰੋਚ ਤਾਂ ਕਰੋ, ਗੱਲਬਾਤ ਤਾਂ ਕਰੋ।
ਨਹੀਂ, ਠੀਕ ਹੈ ਤੁਹਾਡੀ ਗੱਲ, ਡੈਡਲੋਕ ਤਾਂ 18 ਫਰਵਰੀ ਦਾ ਹੀ ਹੈਗਾ। ਜਿਸ ਹਿਸਾਬ ਨਾਲ ਕੇਂਦਰ ਸਰਕਾਰ ਹੰਕਾਰੀ ਆ, ਜਿਹੜੇ ਭਾਰਤ ਦੇ ਪੋਲੀਟੀਕਲ ਲੋਕ ਨੇ ਉਹ ਇਲੈਕਸ਼ਨ ਜਿੱਤਣ ਨੂੰ ਵਿਕਾਸ ਕਹਿੰਦੇ ਆ। ਜੇ ਉਹਨਾਂ ਦੀ ਬਣਾਈ ਹੋਈ ਕਮੇਟੀ ਰਿਪੋਰਟ ਦਾਖਲ ਕਰ ਦੇਵੇ ਵੀ 1996 ਤੋਂ ਲੈ ਕੇ 4 ਲੱਖ ਕਿਸਾਨ ਮਜ਼ਦੂਰ ਖੁਦਕੁਸ਼ੀ ਕਰ ਗਿਆ, ਉੱਤੇ ਉਹ ਕਦੀ ਡਿਬੇਟ ਨਹੀਂ ਕਰਨਗੇ। ਡਬਲ ਇੰਜਨ ਵਾਲੀ ਸਰਕਾਰ ਕਹਿੰਦੀ ਸਾਡੀ ਜਿੱਤ ਹੈ, ਸਾਡਾ ਵਿਕਾਸ ਆ। ਅਸੀਂ ਕਹਿੰਦੇ ਕਮੇਟੀ ਨੇ ਕਹਿਤਾ ਵੀ ਤੁਹਾਡੇ ਕਿਸਾਨਾਂ ਸਿਰ 76,000 ਕਰੋੜ ਰੁਪਈਏ ਦਾ ਕਰਜ਼ਾ ਵਾ, ਉੱਤੇ ਕੋਈ ਬੋਲਣਗੇ ਨਹੀਂ। ਪੰਜਾਬ ਸਿਰ 73,000 ਕਰੋੜ ਦਾ ਕਰਜ਼ਾ ਦੇਸ਼ ਦੇ ਕਿਸਾਨ ਸਿਰ। ਤੋਂ ਅਸੀਂ ਦੇਖ ਰਹੇ ਹਾਂ ਬੇਰੁਜ਼ਗਾਰੀ ਵੱਧ ਰਹੀ ਆ, ਮਹਿੰਗਾਈ ਵੱਧ ਰਹੀ ਆ, ਖੇਤੀ ਵਸਤੂਆਂ ਮੰਡੀਆਂ 'ਚ ਰੁਲ ਰਹੀਆਂ। ਆਮ ਜਨਮਾਨਸ ਭਾਰਤ ਦਾ ਪੋਲੀਟੀਕਲ ਲੋਕਾਂ ਕੋਲ ਖੁਸ਼ ਨਹੀਂ ਹੈਗਾ, ਪਰ ਉਹ ਵਿਕਾਸ ਦੇ ਦਾਅਵੇ ਕਰਦੇ ਨੇ। ਔਰ ਜਦੋਂ ਇਲੈਕਸ਼ਨਾਂ ਜਿੱਤ ਰਹੇ ਨੇ ਤਾਂ ਮੋਦੀ ਜੀ ਕਹਿੰਦੇ ਸਾਡੀ ਤਾਂ ਹਨੇਰੀ ਝੁੱਲਦੀ ਹੈ ਜੀ, ਜਿਹੜਾ ਕਾਰਪੋਰੇਟ ਦਾ ਵਿਕਾਸ ਮਾਡਲ ਆ। ਤਾਂ ਇਸ ਕਿਸਮ ਦੇ ਹੰਕਾਰ ਦੇ ਵਿੱਚ ਸਰਕਾਰ ਸ਼ਾਇਦ ਗੱਲਬਾਤ ਸਾਡੇ ਨਾਲ ਨਾ ਕਰੇ, ਇਸੇ ਕਰਕੇ ਡੈਡਲੋਕ ਆਇਆ ਹੈ।
ਕੋਈ ਕਾਲ ਜਾਂ ਕੋਈ ਮੰਗ ਪੱਤਰ ਮੰਗਿਆ ਗਿਆ ਤੁਹਾਡੇ ਕੋਲੋਂ? ਕੋਈ ਕਾਲ ਆਈ ਤੁਹਾਨੂੰ ਸਰਕਾਰ ਦੀ, ਪ੍ਰਸ਼ਾਸਨ ਦੀ ਕੋਈ ਕਿ ਨਹੀਂ?
ਅਸੀਂ ਕਿਹਾ ਮੰਗ ਪੱਤਰ ਬੜੇ ਗਏ, ਉਹਨੇ ਕਿਹਾ ਪਲੀਜ਼ ਸਾਨੂੰ ਵੀ ਘੱਲ ਦਿਓ, ਤਾਂ ਐਸਪੀ ਨੂੰ ਅਸੀਂ ਮੰਗ ਪੱਤਰ ਭੇਜ ਦਿੱਤਾ।
ਪੰਧੇਰ ਸਾਹਿਬ, ਆਮ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਹੈ ਕਿ ਤੁਹਾਨੂੰ ਸਾਫ਼ ਤੌਰ ਤੇ ਪਤਾ ਨਾ ਤੁਹਾਡੇ ਕੋਲ ਟਰੈਕਟਰ ਆ ਨਾ ਕੋਈ ਹੋਰ ਆ, ਇੱਥੇ ਤੁਸੀਂ ਟਰੈਕਟਰ ਲੈ ਕੇ ਨਹੀਂ ਜਾ ਰਹੇ, ਪੈਦਲ ਜਾ ਰਹੇ ਹੋ, ਆਪਦੇ ਬੰਦਿਆਂ ਦਾ ਨੁਕਸਾਨ ਕਰਵਾ ਰਹੇ ਹੋ ਤੁਸੀਂ। ਔਰ ਨੁਕਸਾਨ ਤੁਹਾਨੂੰ ਪਤਾ ਕਿ ਉਧਰੋਂ ਗੋਲੇ ਵੀ ਚੱਲਣਗੇ, ਡਾਂਗਾਂ ਵੀ ਚੱਲਣਗੀਆਂ, ਔਰ ਬੈਰੀਕੇਡ ਐਡੇ ਸਖਤ ਲਾਏ ਹੋਏ ਆ ਕਿ ਸਿੰਗਲ ਬੰਦਾ ਤਾਂ ਲੰਘ ਹੀ ਨਹੀਂ ਸਕਦਾ, ਟਰੈਕਟਰ ਦੇ ਨਾਲ ਵੀ ਪੱਟਣਾ ਤਾਂ ਔਖਾ ਹੋ ਜਾਊਗਾ ਇੱਕ ਵਾਰ। ਤਾਂ ਤੁਸੀਂ ਆਪਦਾ ਹੀ ਨੁਕਸਾਨ ਕਰਾਉਣ ਵਾਸਤੇ ਆਪਦੇ ਬੰਦਿਆਂ ਦਾ ਜਾ ਰਹੇ ਹੋ, ਇਹ ਆਮ ਲੋਕਾਂ ਦੇ ਵਿੱਚ ਗੱਲ ਜਾ ਰਹੀ ਹੈ।
ਦੋ ਗੱਲਾਂ ਨੇ, ਦੇਖੋ ਸਾਰੇ ਜਥੇਬੰਦੀਆਂ ਦੇ ਲੀਡਰਸ ਨੇ ਔਰ ਇੱਕ ਜਾਬਤਾਬੰਦ ਫੌਜ ਹੈਗਾ, ਬਹੁਤ ਸਾਰੇ ਰਿਪਰੈਸ਼ਨ ਉਹਨਾਂ ਨੇ ਝੱਲੇ ਹੈਗੇ ਆ। ਨੁਕਸਾਨ ਤਾਂ ਹੋ ਹੀ ਰਿਹਾ, ਪੰਜਾਬ ਨਸ਼ਿਆਂ 'ਚ ਗਲਤਾਨ ਹੈ, ਨੌਜਵਾਨ ਮਰ ਰਹੇ ਆ, ਵਿਦੇਸ਼ਾਂ ਨੂੰ ਹਿਜਰਤ ਕਰ ਰਹੇ ਆ, ਖੇਤੀ ਘਾਟੇ ਮੰਦਾ ਕਿੱਤਾ ਹੋ ਰਿਹਾ ਔਰ ਪੰਜਾਬ ਦੇ ਵਿੱਚ ਅੱਧ ਕਿਸਮ ਦਾ ਮਾਹੌਲ ਆ, ਖੇਤੀ ਫੇਲ ਕਿੱਤਾ ਮੰਨਿਆ ਜਾ ਰਿਹਾ। ਇਸ ਤਰ੍ਹਾਂ ਦੇਸ਼ ਦੇ ਹਾਲਾਤ ਨੇ, ਨੁਕਸਾਨ ਤਾਂ ਵੈਸੇ ਵੀ ਹੋ ਰਿਹਾ। ਜੇ ਪੰਜਾਬ ਦੇ ਵਿੱਚ ਯੂਨੀਵਰਸਿਟੀ ਦੇ ਕਹਿਣ ਮੁਤਾਬਕ 5 ਕਿਸਾਨ ਖੁਦਕੁਸ਼ੀ ਕਰ ਜਾਂਦੇ ਕਰਜ਼ੇ ਕਰਕੇ, ਨੁਕਸਾਨ ਤਾਂ ਹੋ ਰਿਹਾ। ਅਸੀਂ ਕਹਿੰਦੇ ਹਾਂ ਸਾਡੇ ਗੁਰੂਆਂ ਨੇ, ਸਾਡੇ ਲੈਜੈਂਡਸ ਨੇ ਸਾਨੂੰ ਸਿਖਾਲਿਆ ਵੀ ਜੇ ਕੁਝ ਕੁਰਬਾਨੀਆਂ ਦੇ ਕੇ 80 ਕਰੋੜ ਲੋਕਾਂ ਲਈ, ਠੀਕ ਹੈ, ਕੋਈ ਮੰਗਾਂ ਮਨਵਾ ਲਈਆਂ ਜਾਣ ਤੇ ਤੁਹਾਨੂੰ ਪਤਾ ਬਗੈਰ ਨੁਕਸਾਨ ਕਰਾਏ ਸਰਕਾਰ ਤਾਂ ਕੁਝ ਦਊਗੀ ਨਹੀਂ। ਉੱਦਾਂ ਤਾਂ ਹਰ ਟੀਮ ਚਾਹੁੰਦੀ ਹੈ ਵੀ ਸਾਡਾ ਨੁਕਸਾਨ ਘੱਟ ਤੋਂ ਘੱਟ ਹੋਵੇ। ਤਾਂ ਵੱਧ
ਅੱਜ ਕਿੰਨੇ ਬੰਦੇ ਫੱਟੜ ਵੀ ਤਾਂ ਹੋਏ ਨਾ ਤੁਹਾਡੇ, ਕਿਉਂਕਿ ਵਿਚਾਰੇ ਨਿਹੱਥੇ ਬੰਦੇ ਸੀਗੇ, ਉਹਨਾਂ ਦੇ ਉੱਪਰ ਫਾਇਰ ਹੋ ਰਹੇ ਸੀ, ਟੀਅਰ ਗੈਸ ਦੇ ਗੋਲੇ, ਕਈਆਂ ਦੇ ਸ਼ੈੱਲ ਵੱਜੇ ਆ, ਕਿੰਨੇ ਸੁਰਜੀਤ ਸਿੰਘ ਫੂਲ ਦੇ ਵੀ ਸ਼ਾਇਦ ਢਿੱਡ ਤੇ ਲੱਗਿਆ ਕੁਛ ਟੀਅਰ ਗੈਸ ਦਾ ਗੋਲਾ ਦੱਸਿਆ ਜਾ ਰਿਹਾ। ਤਾਂ ਬਹੁਤ ਸਾਰੇ ਲੋਕ ਫੱਟੜ ਹੋ ਗਏ ਆ, ਲੋਕ ਤਾਂ ਵਾਪਸ ਮੁੜਨ ਲੱਗ ਜਾਣਗੇ, ਇਹ ਨਹੀਂ ਲੱਗਦਾ ਤੁਹਾਨੂੰ?
ਨਹੀਂ, ਦੇਖੋ ਇਹ ਨਹੀਂ ਹੈ, ਜਿਹੜੇ ਡਿਕਟੇਟਰ ਹੁੰਦੇ ਆ, ਉਹ ਆਪਦੀ ਮੜੀ ਆਪ ਪੁੱਟਦੇ ਹੁੰਦੇ ਆ। ਨਿਹੱਥਿਆਂ ਤੇ ਜੇ ਵਾਰ ਕਰ ਰਹੇ ਆ, ਲੋਕ ਜ਼ਖਮੀ ਹੋ ਰਹੇ, ਤੇ ਇਹ ਮੈਸੇਜ ਨਹੀਂ ਜਾ ਰਿਹਾ ਵੀ ਇਹ ਕੀ ਆ। ਠੀਕ ਆ, ਮੋਦੀ ਸਰਕਾਰ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਵਾ। ਅਸੀਂ ਦੁਨੀਆ ਨੂੰ ਇਹੀ ਦੱਸਣਾ ਚਾਹੁੰਦੇ ਵੀ ਇੱਥੇ ਕੋਈ ਡੈਮੋਕ੍ਰੇਸੀ ਹੈ ਨਹੀਂ। ਕਹੀ ਜਾਂਦੀ ਹੈ ਵੀ ਭਾਰਤ ਇੱਕ ਡੈਮੋਕ੍ਰੈਟਿਕ ਮੁਲਕ ਹੈਗਾ, ਅਸਲ ਇਹ ਡਿਕਟੇਟਰਸ਼ਿਪ ਵੱਲ ਵੱਧ ਰਿਹਾ ਹੈਗਾ। ਨਹੀਂ ਤਾਂ ਸਾਡੇ ਮੁਲਕ 'ਚ ਸਾਨੂੰ ਪੀਸਫੁਲੀ ਅੰਦੋਲਨ ਕਰਨ ਦਾ, ਆਪਦੀ ਗੱਲ ਕਰਨ ਦਾ ਹੱਕ ਤੇ ਹੈਗਾ ਨਾ। ਦੇਸ਼ ਦੀ ਰਾਜਧਾਨੀ ਤਾਂ ਸਾਰਿਆਂ ਦੀ ਹੈ ਨਾ। ਉਹ 10 ਦਿਨ ਖਤਰਾ ਕੀ ਹੈ ਸਾਡੇ ਤੋਂ? ਹਾਂ, ਉਹ ਕਹਿੰਦੇ ਵੀ ਅਸੀਂ ਅੰਦੋਲਨ ਕਰਨ ਹੀ ਨਹੀਂ ਦੇਣਾ ਤੁਹਾਨੂੰ, ਕਿਉਂਕਿ ਉਹਨਾਂ ਨੇ ਪੂਰੇ ਜ਼ਬਰ ਕਰਕੇ ਸਾਡੇ ਜਿਹੜੇ ਜਨਤਕ ਅਦਾਰੇ ਸੀ ਉਹ ਵੇਚ ਦਿੱਤੇ, ਸਾਡੀ ਰੇਲ ਵੇਚ ਦਿੱਤੀ, ਖਣਨ ਖੇਤਰ ਵੇਚ ਦਿੱਤਾ, ਦੂਰਸੰਚਾਰ ਖੇਤਰ ਵੇਚ ਦਿੱਤਾ, ਸਾਰੇ ਜਿਹੜੀ ਮੰਡੀ ਆ ਸਬਜ਼ੀਆਂ ਦੀ, ਫਰੂਟ ਦੀ, ਉਹ ਵੇਚ ਕੇ ਲੈ ਗਏ ਆ। ਆਹ ਹੁਣ ਇਕੱਲਾ ਖੇਤੀ ਸੈਕਟਰ ਬਚਿਆ ਜਿਹ 'ਚ ਪੱਕਾ ਅਨਾਜ ਜਿਹੜਾ ਪੈਦਾ ਕਰਦੇ ਉਹ ਸਾਡੇ ਕਬਜ਼ੇ 'ਚ ਆ, ਉੱਤੇ ਵੀ ਕਾਬਜ਼ ਹੋਣਾ ਚਾਹੁੰਦੇ। ਜੰਗ ਤਾਂ ਇੱਧਰ ਚੱਲ ਰਹੀ ਹੈ ਨਾ, ਜੋ ਦੁਨੀਆ ਦਾ ਇਕਨੋਮਿਕਸ ਮਾਡਲ ਆ ਉਹ ਦੇਸ਼ 'ਚ ਲਾਗੂ ਕਰਕੇ ਸਾਨੂੰ ਖੇਤੀ 'ਚੋਂ ਬਾਹਰ ਕੱਢਣਾ ਚਾਹੁੰਦੇ ਨੇ। ਅਸੀਂ ਆਪਦੀ ਅੰਤਮ ਜੰਗ ਲੜ ਰਹੇ ਹਾਂ ਕੇਂਦਰ ਨਾਲ ਵੀ ਇਹ ਤੁਹਾਡਾ ਇਕਨੋਮਿਕਸ ਮਾਡਲ ਠੀਕ ਨਹੀਂ ਹੈਗਾ। ਜਿਹੜੇ ਬੁੱਧੀਜੀਵੀ ਕਹਿੰਦੇ ਬਾਜ਼ਾਰ ਨਾਲ ਜੋੜੋ ਖੇਤੀ ਨਾਲ, ਤੇ ਯੂਰਪ 'ਚ ਵਿੱਚ ਪ੍ਰਦਰਸ਼ਨ ਕਿਉਂ ਹੋ ਰਿਹਾ? ਉੱਥੇ ਤਾਂ ਖੇਤੀ ਬਾਜ਼ਾਰ ਨਾਲ ਜੁੜੀ ਹੋਈ ਆ। ਯੂਰਪ ਦਾ ਕਿਸਾਨ ਆਪਣੀਆਂ ਸਰਕਾਰਾਂ ਕੋਲ ਖੁਸ਼ ਨਹੀਂ ਹੈਗਾ। ਤਾਂ ਇਹ ਸਵਾਲ ਨੇ ਵੱਡੇ ਜਿਹੜੇ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ।
ਅੱਛਾ, ਤੁਸੀਂ ਦਿੱਲੀ ਜਾਣਾ ਚਾਹੁੰਦੇ ਹੋ, ਦਿੱਲੀ ਜਾ ਕੇ ਕੀ ਤੁਹਾਡਾ ਮੁੱਖ ਟੀਚਾ ਦਿੱਲੀ ਜਾਣਾ, ਦਿੱਲੀ ਜਾ ਕੇ ਪ੍ਰੋਟੈਸਟ ਕਰਨਾ? ਦਿੱਲੀ ਦੇ ਵਿੱਚ ਕੋਈ ਜਗ੍ਹਾ ਮੰਗੀ ਹੈ ਤੁਸੀਂ ਕੇਂਦਰ ਸਰਕਾਰ ਦੇ ਕੋਲੋਂ ਜਾਂ ਦਿੱਲੀ ਪ੍ਰਸ਼ਾਸਨ ਦੇ ਕੋਲੋਂ ਕਿ ਭਾਈ ਸਾਨੂੰ ਕੋਈ ਆਪ ਸਪੈਸੀਫਿਕ ਜਗ੍ਹਾ ਦੇ ਦਿਓ?
ਨਾ, ਅਸੀਂ ਇਹੀ
ਇਹ ਹੱਲ ਲੱਗਦਾ ਤੁਹਾਨੂੰ ਕਿ ਸਿਰਫ ਦਿੱਲੀ ਜਾ ਕੇ, ਦਿੱਲੀ ਜਾਣਾ ਹੀ ਮੁੱਖ ਮੰਤਵ ਆ?
ਨਹੀਂ, ਦੇਖੋ, ਅਸੀਂ ਕਿਹਾ ਸੀਗਾ ਵੀ ਸਾਨੂੰ ਕੋਈ ਜਗ੍ਹਾ ਦੇ ਦਿਓ, ਕੋਈ ਪੀਸਫੁਲੀ ਪ੍ਰੋਟੈਸਟ ਕਰਨ ਦਾ ਹੱਕ ਦੇ ਦਿਓ। ਹਾਂ, ਉਹਨਾਂ ਨੇ ਮੈਨੂੰ ਲੱਗਦਾ, ਸਾਨੂੰ ਵੀ ਲੱਗਦਾ ਸੀ ਵੀ ਨਹੀਂ ਜਾਣ ਦੇਣਗੇ, ਪਰ ਇਹ ਤਾਂ ਗੁਨਾਹ ਨਾ ਦਿੱਲੀ ਨਾ ਜਾਣ ਦੇਣਾ।
ਦਿੱਲੀ 'ਚ ਕੋਈ ਸਪੈਸੀਫਿਕ ਜਗ੍ਹਾ ਤੁਸੀਂ ਮੰਗੀ ਸੀਗੀ ਵੈਸੇ?
ਜੰਤਰ ਮੰਤਰ ਮੰਗਿਆ ਸੀ, ਰਾਮਲੀਲਾ ਗਰਾਊਂਡ ਮੰਗੀ ਸੀ।
ਮੈਨੂੰ ਇਹ ਦੱਸੋ, ਰਵਨੀਤ ਬਿੱਟੂ ਦਾ ਬਿਆਨ ਆ ਜਾਂਦਾ, ਉਹ ਕਹਿੰਦੇ ਕਿ ਜਥੇਬੰਦੀਆਂ ਇਕੱਠੀਆਂ ਨਹੀਂ ਗੀਆਂ, ਜਥੇਬੰਦੀਆਂ ਇਕੱਠੀਆਂ ਹੋ ਜਾਣ, ਕਹਿੰਦੇ ਕਿ ਕਿਹਦੇ ਨਾਲ ਗੱਲ ਕਿਹਦੇ ਨਾਲ ਕਰੀਏ। ਕੱਲ੍ਹ ਪਰਸੋਂ ਰਾਜੇਵਾਲ ਸਾਹਿਬ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਕਿ ਜੀ ਉਹ ਤਾਂ ਚਲੋ ਉਹਨਾਂ ਦਾ ਵੱਖਰਾ ਅੰਦੋਲਨ ਆ। ਮੰਗਾਂ ਤੁਹਾਡੀਆਂ ਸਾਰਿਆਂ ਦੀਆਂ ਇੱਕੋ ਜਿਹੀਆਂ ਹੀ ਨੇ, ਤੁਸੀਂ ਕਿਉਂਕਿ ਮੰਗਾਂ ਦੇ ਉੱਪਰ ਪ੍ਰੋਟੈਸਟ ਕਰ ਰਹੇ ਹੋ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਨਾਲ ਸੰਬੰਧ ਰੱਖਣ ਵਾਲੀਆਂ ਮੰਗਾਂ ਨੇ, ਉਹ ਕਹਿੰਦੇ ਕਿ ਅਸੀਂ ਵੀ ਕਿਸਾਨਾਂ ਦੇ ਹਿਤੈਸ਼ੀ ਹਾਂ। ਇਕੱਠੇ ਹੋਣ ਤੇ ਕੋਈ ਗੱਲ ਬਣ ਨਹੀਂ ਸਕਦੀ ਲੱਗਦਾ ਤੁਹਾਨੂੰ?
ਨਹੀਂ, ਦੇਖੋ, ਦੋ ਗੱਲਾਂ, ਰਵਨੀਤ ਬਿੱਟੂ ਤਾਂ ਫੁੱਟ ਪਾਊ ਨੇ ਨਾ। ਅਸੀਂ ਕਹਿੰਦੇ ਤੁਸੀਂ ਕਿਸੇ ਨੂੰ ਨਾ ਸੱਦੋ, ਤੁਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਓ। ਜਦੋਂ ਕਿਸਾਨਾਂ ਕੋਲ ਮੁੱਦਾ ਨਾ ਹੋਊਗਾ ਫਿਰ ਕੀ ਕਰਨਗੇ? ਤੁਸੀਂ ਤਾਂ ਜਾਣ ਬੁੱਝ ਕੇ ਖਾਮਖਾ ਕਰ ਰਹੇ ਨਾ। ਜਿਹੜੀ ਤੇ ਅੰਦੋਲਨ ਕਰਦੀ ਹੁੰਦੀ ਸਟੇਟ ਉਹਨੂੰ ਹੀ ਸੱਦਦਾ ਹੁੰਦਾ, ਕੋਈ ਰੌਲਾ ਨਹੀਂ। ਮੈਂ ਕਹਿੰਦਾ ਤੁਸੀਂ ਆਪਣੇ ਮੰਗ ਪੱਤਰ ਤਾਂ ਗਿਆ ਨਾ, ਸਾਰੀਆਂ ਜਥੇਬੰਦੀਆਂ ਸਕੈਮ ਦੀ ਵੀ ਮੰਗ ਹੈਗੀ ਆ, ਤੁਸੀਂ ਪ੍ਰਵਾਨ ਕਰ ਲਓ।
ਫਿਰ ਕੀ ਆ, ਕਰਨਾ ਨਹੀਂ ਹੈ ਕੁਛ ਵੀ, ਫੁੱਟ ਪਾਉਣੀ ਹੈ, ਕੀੜੇ ਕੱਢਣੇ ਆ।
ਅੱਛਾ, ਅਗਲਾ ਸਟੈਪ ਹੁਣ ਕੀ ਹੈ ਅੰਦੋਲਨ ਦਾ?
ਨਹੀਂ ਦੇਖੋ,
ਕਿਉਂਕਿ ਇੱਕ ਪਾਸੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ, ਦੂਸਰੇ ਪਾਸੇ ਸ਼ੰਭੂ ਤੇ ਇਸ ਤਰ੍ਹਾਂ ਦਾ ਪ੍ਰੋਟੈਸਟ।
ਦੇਖੋ, ਇਹ ਦੋਵੇਂ ਵੀ ਕੇਂਦਰ ਜੇ ਗੱਲਬਾਤ ਨਹੀਂ ਕਰਦੀ ਤੇ ਪਰਸੋਂ ਜਥਾ ਵਧੂਗਾ।
ਕੱਲ ਦਾ ਦਿਨ ਤੋਂ ਉਹਨਾਂ ਨੇ ਕਾਲ ਦਾ ਦਿੱਤਾ ਤੁਹਾਨੂੰ ਜਾਂ ਕੁਝ?
ਦੇਖੋ, ਇੱਕ ਤਾਂ ਰਿਕਵਰੀ ਕਰ ਲਾਂਗੇ ਜ਼ਖਮੀਆਂ ਦੀ, ਇੱਕ ਜਿਹੜੀ ਉਹਨਾਂ ਨੇ ਗੱਲਬਾਤ ਕਹੀ ਆ ਉਹ ਗੱਲ ਕਰ ਲਾਂਗੇ।
Thank you Pandher ਸਾਹਿਬ. ਤਾਂ ਸਰਵਣ ਸਿੰਘ ਪੰਧੇਰ ਸਾਡੇ ਨਾਲ ਸੀਗੇ, ਗੱਲਬਾਤ ਉਹਨਾਂ ਨੇ ਕੀਤੀ ਔਰ ਬਹੁਤ ਸਾਰੇ ਮਸਲੇ ਜਿਹੜੇ ਆ ਉਹਨਾਂ ਦੇ ਉੱਪਰ ਖੁੱਲ੍ਹ ਕੇ ਬੋਲੇ ਵੀ ਨੇ। ਤਾਂ ਤਰੀਕੇ ਨਾਲ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਈ ਕਿਸਾਨ ਫੱਟੜ ਹੋਏ ਆ, ਕੱਲ ਤੱਕ ਦਾ ਸਮਾਂ ਕਿ ਕੇਂਦਰ ਸਰਕਾਰ ਵੀ ਕੋਈ ਗੱਲਬਾਤ ਕਰੇ, ਪਰ ਅਜੇ ਇਹੋ ਜਿਹਾ ਕੋਈ ਨਜ਼ਰ ਆ ਨਹੀਂ ਰਿਹਾ। ਹਰਿਆਣਾ ਪ੍ਰਸ਼ਾਸਨ ਨੇ ਜ਼ਰੂਰ ਇਹਨਾਂ ਤੋਂ ਮੰਗ ਪੱਤਰ ਮੰਗਿਆ, ਪਰ ਦੇਖਣਾ ਇਹ ਹੈ ਕਿ ਅੰਦੋਲਨ ਹੁਣ ਅਗਲਾ ਰੂਪ ਕੀ ਲੈਂਦਾ। ਕੈਮਰਾ ਪਰਸਨ ਬਲਜਿੰਦਰ ਦੇ ਨਾਲ Vikram Singh, pro Punjab TV, Shambhu barrier.